ਇੰਨਾ ਟਾਈਮ ਫਿਰ ਆ।
ਉਹ ਤਾਂ ਗੱਲ ਹੈ ਕਿ ਮੈਂ ਆਪਣਾ ਕੀ ਆ, ਸੁਸਰੀ ਬਾਰੇ ਆਏ ਹੋ?
ਸੁਸਰੀ ਬਾਰੇ, ਸੁਸਰੀ ਦਾ ਬੜਾ ਪੂਰਾ ਬੁਰਾ ਹਾਲ ਹੈ ਜੀ ਸਾਰਾ ਇੱਥੇ।
ਲੋਕਾਂ ਦੇ ਕੰਨਾਂ 'ਚ ਬੜੀ ਜਾਂਦੀ ਹੈ ਅੱਗੇ ਅੱਗੇ ਸਾਰੇ ਪਿੰਡ ਦੇ।
ਲੋਕ ਆ ਸਾਰੇ ਇੱਥੇ ਇਕੱਠੇ ਹੋਏ ਖੜੇ ਨੇ ਜੀ। ਇੱਥੇ ਤਾਂ ਅਸੀਂ ਧਰਨਾ ਦੇਣ ਨੂੰ ਤਿਆਰ ਹਾਂ ਜੀ।
ਉਹ ਤਾਂ ਗੱਲ ਐ ਪਤਾ ਬਾਈ ਜੀ, ਧਰਨੇ ਨਾਲ ਹੱਲ ਨਹੀਂ ਹੋਣਾ ਹੈਗਾ। ਤੇ ਅਸੀਂ ਤਾਂ ਤੁਹਾਡੇ ਤੋਂ ਪਹਿਲਾਂ ਹੀ ਬੰਦੇ ਲਾ ਰੱਖੇ ਨੇ, ਦੱਬੀ ਜਾਂਦੇ ਐ।
ਬੰਦੇ ਪਹਿਲੀ ਗੱਲ ਤਾਂ ਜੀ ਦੇਖੋ ਕਿਹੜਾ ਟਾਈਮ ਹੋ ਗਿਆ ਆਹ, ਤੁਸੀਂ ਐਂ ਤਾਂ ਦੇਖੋ, ਇਦੋਂ ਪਹਿਲਾਂ ਤੁਹਾਨੂੰ ਪਤਾ ਵੀ ਸੁਸਰੀ ਬਰਸਾਤੀ ਮੌਸਮਾਂ 'ਚ ਤਾਂ ਆਉਣੀ ਆਉਣੀ ਹੈ। ਦੇਖੋ ਅਸੀਂ ਘਰੇ 'ਚ ਅਸੀਂ ਕਿਹੜਾ ਸੰਭਾਲਦੇ ਨਹੀਂ ਜੀ ਕਣਕ। ਤੁਹਾਡੇ ਕੋਲ ਇਹਨਾਂ ਸਰਕਾਰੀ ਆ ਸਾਰੀਆਂ ਦਵਾਈਆਂ ਬੂਟੀਆਂ, ਤੁਸੀਂ ਕੰਮ ਹੁਣ ਕਰਨ ਲੱਗੇ ਹੋ ਦਵਾਈਆਂ ਦਾ।
ਉਹ ਹੋਰ ਕੁਛ ਨਹੀਂ ਬਾਈ ਜੀ, ਇਹ ਉਹਦੀ ਮਾਰ
ਦੂਜਾ ਤੁਸੀਂ ਸ਼ਟਰ ਸਾਰੇ ਖੁੱਲੇ ਛੱਡ ਰੱਖੇ ਆ।
ਹਾਂ,
ਉਹਦੀ ਉਹਦੀ ਮਾਰ ਕਰਕੇ ਹੋ ਗਿਆ ਬਾਈ ਜੀ, ਇਹ ਮੀਂਹ ਕਰਕੇ।
ਮੀਂਹ ਕਰਕੇ ਜੀ ਤੁਸੀਂ ਸੰਭਾਲ ਕਰੋ। ਇੱਥੇ ਕਿਹੜਾ ਵੀ ਪਾਣੀ ਖੜਾ ਸੀ ਵੀ ਸਾਥੋਂ ਕੋਈ ਕੰਮ ਨਹੀਂ ਹੋਇਆ ਜੀ। ਇਹ ਤੁਹਾਡੀ ਇਹ ਦੇਖੋ ਸ਼ਟਰ ਖੁੱਲੇ ਨੇ ਜੀ, ਬੁਰਾ ਹਾਲ ਹੋਇਆ ਪਿਆ ਜੀ।
ਸ਼ਟਰ ਬੰਦ ਕਰਾਓ ਨਾ,
ਬੱਚਿਆਂ ਦੇ ਕੰਨਾਂ 'ਚ ਪੈਂਦੀਆਂ ਨੇਗੀਆਂ। ਸਾਡੇ ਖਾਣ ਪੀਣ ਨੂੰ ਅਸੀਂ ਰੋਟੀ ਨਹੀਂ ਖਾ ਸਕਦੇ ਜੀ। ਸ਼ਾਮ ਵੇਲੇ ਤੁਸੀਂ ਇੱਥੇ ਰਹਿ ਕੇ ਦੇਖੋ ਸਾਡਾ ਕਿੱਡਾ ਬੁਰਾ ਹਾਲ ਹੈ।
ਸਮ- ਸਮਝ ਗਿਆ, ਸਮਝ ਗਿਆ, ਸਮਝ ਗਿਆ ਬਾਈ ਜੀ, ਮੈਂ ਸਮਝ ਗਿਆ ਤੁਹਾਡੀ ਗੱਲ ਆ। ਇਹ ਆਪਾਂ ਤਿੰਨ ਚਾਰ ਦਿਨਾਂ ਦੇ ਵਿੱਚ ਹੀ ਮੈਂ ਕਿ ਮੈਂ ਸ਼ਟਰ ਬੰਦ ਕਰਵਾ ਦੇਣਾ, ਕੋਈ ਗੱਲ ਨਹੀਂ ਹੈਗੀ।
ਤੁਸੀਂ ਪਹਿਲਾਂ ਵੀ ਇਹ ਤੁਹਾਡਾ ਫਰਜ਼ ਬਣਦਾ ਜੀ। ਦੇਖੋ ਹਰੇਕ ਬੰਦਾ ਹੁਣ ਹਰੇਕ ਨੂੰ ਪਤਾ ਜੀ। ਦੇਖੋ ਅਸੀਂ ਕੋਈ ਐਂ ਤਾਂ ਹੈ ਨਹੀਂ ਵੀ ਸਾਨੂੰ ਕਣਕ ਦਾ ਹੀ ਨਹੀਂ ਪਤਾ। ਕਣਕ ਤੁਸੀਂ ਦੇਖੋ ਜੀ ਇਹ ਭਾਦੋਂ ਖਤਮ ਹੋਣ ਵਾਲੀ ਹੋ ਗਈ। ਤੁਸੀਂ ਸਾਉਣ ਦੇ ਮਹੀਨੇ 'ਚ ਰੱਖੋ, ਬਰਸਾਤਾਂ ਤੋਂ ਪਹਿਲਾਂ ਸ਼ੁਰੂ ਹੋਣ ਤੋਂ ਵੀ ਇਹ ਸੁਸਰੀ ਪੈਦਾ ਹੀ ਨਾ ਹੋਵੇ। ਨਾਲੇ ਤਾਂ ਤੁਸੀਂ ਅਨਾਜ ਖਰਾਬ ਕਰਦੇ ਹੋ, ਗੌਰਮੈਂਟ ਨੂੰ ਤੁਸੀਂ ਘਾਟਾ ਪਾਉਂਦੇ ਹੋਗੇ, ਇੰਨੀਆਂ ਇੰਨੀਆਂ ਤਨਖਾਹਾਂ ਲੈਂਦੇ ਹੋ ਤੁਸੀਂ, ਕੰਮ ਕੋਈ ਕਰਦਾ ਨਹੀਂ।
ਇਹ ਤਾਂ ਪਤਾ ਬਾਈ ਜੀ, ਮੈਂ ਤੁਹਾਨੂੰ ਦੱਸਦਾ ਹੈ, ਦਵਾਈ ਦਾ ਸਭ ਕੁਝ ਪਾਈ ਹੋਈ ਹੈ।
ਸ਼ਟਰ ਬੰਦ ਕਰਾਓ ਜੀ ਬਾਈ।
ਆਹ ਦਿਨਾਂ ਦੇ ਵਿੱਚ ਆ ਕੇ ਦਿੱਕਤ ਆ ਜਾਂਦੀ ਹੈ, ਐਤਕੀ ਥੋੜੀ ਮੀਂਹ ਕਰਕੇ ਜ਼ਿਆਦਾ ਆ ਗਈ।
ਫਿਰ ਤੁਸੀਂ ਦਵਾਈ ਦਾ ਉਹਨਾਂ ਜ਼ਿਆਦਾ ਆਪਦਾ ਕੰਟਰੋਲ ਕਰੋ ਨਾ।
ਸ਼ਟਰ ਸ਼ਟਰ ਬੰਦ ਕਰਾਓ ਨਾ,
ਆਏ ਸਾਲ ਹੀ ਆਉਂਦੀ ਹੈ, ਤੁਸੀਂ ਇਹ ਬੜਾ ਲੇਟ ਕਰਦੇ ਹੋ, ਪਤਾ ਨਹੀਂ ਤਾਂ ਦਵਾਈ ਪੂਰੀ ਯੂਜ਼ ਨਹੀਂ ਕਰਦੇ।
ਸ਼ਟਰ ਬੰਦ ਕਰਾਓ ਸ਼ਟਰ।
ਹੈਲੋ,
ਹਾਂਜੀ,
ਹਾਂਜੀ ਬਾਈ ਜੀ, ਮੈਂ ਕਹਿੰਦਾ ਕੋਈ ਗੱਲ ਨਹੀਂ, ਮੈਂ ਸ਼ਟਰ ਸ਼ੁਟਰ ਬੰਦ ਕਰਾ ਦੇਣਾ ਅੱਜ, ਸਪਰੇਅ ਕਰਾ ਦੇਣਾ ਹੈ।
ਨਾਲੇ ਮੈਨੇਜਰ ਨੂੰ ਕਹਿ ਗੱਲ ਕਰੂਗਾ।
ਇੱਕ ਆ ਮੈਨੇਜਰ ਸਾਹਿਬ ਫੋਨ ਹੀ ਨਹੀਂ ਚੱਕਦੇ ਜੀ। ਘੱਟੋ ਘੱਟ ਸੁਣੋ ਪਬਲਿਕ ਦੀ ਤਾਂ ਸੁਣੋ ਵੀ ਕੀ ਗੱਲ ਹੈ, ਕੀ ਦਿੱਕਤ ਹੈ। ਉਹ ਫੋਨ ਵੀ ਨਹੀਂ ਅਟੈਂਡ ਕਰਦੇ ਸਾਡਾ।
ਉਹ ਫੋਨ ਦੀ ਗੱਲ ਨਹੀਂ ਹੈਗੀ ਬਾਈ ਜੀ, ਕਈ ਵਾਰੀ ਕੋਈ ਬੰਦਾ ਮੀਟਿੰਗ 'ਚ ਗਿਆ ਹੁੰਦਾ ਹੈ, ਆਹ ਜੀਰੀ ਕਰਕੇ ਮੀਟਿੰਗਾਂ ਚੱਲੀ ਜਾਂਦੀਆਂ ਨੇ ਜੀ।
ਕੋਈ ਮੀਟਿੰਗ ਨਹੀਂ ਹੈਗੀ ਅੱਜ। ਕਾਹਦੀ ਮੀਟਿੰਗ ਹੈ? ਲੈ ਲੈ ਦੱਸੇ, ਅਸੀਂ ਇਹਦਾ ਵੀ ਵੇਰਵਾ ਲਵਾਂਗੇ, ਆ ਜਾਣਦੇ, ਅਸੀਂ ਤਾਂ ਉਹਨਾਂ ਟਾਈਮ ਹੋਰ ਬੈਠ ਜਾਂਦੇ ਆ।
ਸ਼ਟਰ ਬੰਦ ਕਰਾਓ ਬਾਈ ਕਹਿ ਕੇ ਕਹਿ।
ਐਵੇਂ ਬਸ ਕੱਲੀ ਮੀਟਿੰਗ ਕਹਿ ਕੇ ਸਾਰ ਜਾਂਦੇ ਨੇ ਗੌਰਮੈਂਟਾਂ ਦੇ ਇਹ ਮੁਲਾਜ਼ਮਾਂ ਦੇ ਕੰਮ ਹੀ ਇਹ ਹੋ ਗਏ। ਕਾਹਦੀ ਮੀਟਿੰਗ ਹੈ ਜੀ? ਇਹ ਤੋਂ ਪਹਿਲਾਂ ਮੀਟਿੰਗਾਂ ਕਾਹਦੀਆਂ ਹੋ ਗਈਆਂ? ਹਜੇ ਤਾਂ ਕੋਈ ਕੰਮ ਹੀ ਨਹੀਂ ਚੱਲਿਆ।
ਐਡੀ ਕਿਹੜੀ ਕੋਈ ਐਮਰਜੈਂਸੀ ਮੀਟਿੰਗ ਹੈ ਜਿਹੜੀ ਤੁਹਾਡੀ ਨੌ ਵਜੇ ਤੋਂ ਪਹਿਲਾਂ ਹੀ ਕਰਤੀ ਤੁਸੀਂ?
ਉਹ ਕੰਮ ਤਾਂ ਚੱਲਿਆ ਬਾਈ, ਸ਼ੈਲ ਅਲਾਟਮੈਂਟ ਜਾਂਦੀ ਹੈ,
ਹਾਂਜੀ,
ਹੋਰ।
ਜਿਹੜੀ ਸ਼ੈਲਰਾਂ ਦੀ ਅਲਾਟਮੈਂਟ ਨਹੀਂ ਹੁੰਦੀ ਜੀ।
ਅੱਛਾ,
ਨੌ ਵਜੇ ਤੋਂ ਪਹਿਲਾਂ ਹੀ ਹੋ ਗਈ।
ਹਾਂ ਹਾਂ, ਮੈਂ ਤਾਂ ਤੁਹਾਨੂੰ ਇੱਕ ਉਹ ਦੱਸਿਆ, ਮੈਨੂੰ ਕਿ ਮੈਂ ਕਿਹਾ ਮੇਰੀ ਕਿਹੜਾ ਗੱਲ ਹੋਈ ਉਹਨਾਂ ਨਾਲ ਜੀ, ਤੇ ਇਹ ਮੈਂ ਸਪਰੇਅ ਵਗੈਰਾ ਕਰਾ ਦੇਣਾ, ਸ਼ਟਰ ਬੰਦ ਕਰਾ ਦੇਣਾ ਜੀ।
ਹੁਣੀ ਕਰੋ ਸਾਡਾ ਬੰਦ ਬਾਈ।
ਕਰਾਓ ਜੀ ਕਰਾਓ।
ਕਰਾਓ ਇਹ ਛੇਤੀ ਕਰਾਓ ਜੀ। ਦੇਖੋ ਇਹ ਨਾ ਨਹੀਂ ਜੰਗੀ ਪੱਧਰ ਤੇ ਇਹ ਬਹੁਤ ਆਪਣਾ ਆਪਸ ਵਿੱਚ ਜ਼ਿਆਦਾ ਡਿਸਪਿਊਟ ਪਊਗਾ, ਇਹਦਾ ਹੱਲ ਕਰੋ ਜੀ। ਦੇਖੋ ਸਾਰੀ ਪਬਲਿਕ ਆ, ਸਾਰਾ ਨਗਰ ਖੜਾ ਹੈ ਜੀ ਇੱਥੇ ਇਸ ਟਾਈਮ।
ਮੈਂ ਕਿਹਾ ਕੋਈ ਗੱਲ ਨਹੀਂ ਜੀ, ਜਮਾ ਤੁਹਾਡੇ ਨਾਲ ਹੈ ਜੀ, ਕੋਈ ਚੱਕਰ ਹੀ ਨਹੀਂ ਹੈਗਾ। ਇਹਦਾ ਹੱਲ ਆਪਾਂ ਕਰ ਦਿੰਦੇ ਹਾਂ, ਦੋ ਤਿੰਨ ਦਿਨਾਂ 'ਚ ਹੱਲ ਹੀ ਕਰ ਦਿੰਦੇ ਹਾਂ।
ਦੇਖੋ ਤੁਸੀਂ ਵੀ ਬੱਚਿਆਂ ਵਾਲੇ ਹੋ ਜੀ, ਦੇਖੋ ਬੱਚਿਆਂ ਦੇ ਪਿਆਂ ਦੇ ਕੰਨਾਂ 'ਚ ਹੋ ਗਈਆਂ ਕਿੰਨੇ ਸਾਡੇ।
ਮੰਨਦੇ ਆ ਜੀ, ਮੰਨਦੇ ਆ, ਜਮਾ ਤੁਹਾਡੀ ਗੱਲ ਮੰਨਦੇ ਆ।
ਮਤਲਬ ਹੀ ਨਹੀਂ ਮੰਨਣਾ।
ਸਾਨੂੰ ਰੋਟੀ ਖਾਣ ਦਾ ਟਾਈਮ ਨਹੀਂ, ਦੇਖੋ ਐ ਉਹ ਹੋ ਜਾਂਦਾ ਹੈਗਾ। ਸਾਰੇ ਪੈਂਦੇ ਨੇ ਕਿਸੇ ਪਾਸੇ ਲੁਕ ਲੁਕ ਕੇ ਅਸੀਂ ਰੋਟੀ ਖਾਂਦੇ ਹੈਗੇ ਤੇ ਬੁਰਾ ਹਾਲ ਹੋਇਆ ਪਿਆ ਸਾਰੇ ਨਗਰ ਦਾ।
ਕੋਈ ਕੋਈ ਗੱਲ ਨਹੀਂ ਬਾਈ ਜੀ, ਦੋ ਦਿਨ ਦਾ ਮੈਂ ਸ਼ਟਰ ਸ਼ੂਟਰ ਅੱਜ ਬੰਦ ਕਰਾ ਦੇਣਾ, ਦੋ ਤਿੰਨ ਨਾਲ ਜੀ ਹੱਲ ਕਰਦਾ ਨੇ।
ਦੂਜਾ ਨਾਜ ਢੱਕ ਕੇ ਰੱਖਦਾ, ਤੁਸੀਂ ਨਾਜ ਖੁੱਲਾ ਕਰਤਾ ਗੇਟ ਖੋਲ ਤੇ।
ਕਰੋ ਇਹਦਾ ਇੰਤਜ਼ਾਮ ਜੀ ਛੇਤੀ ਦੇਖੋ।
ਨਾ ਕਰਦਾ ਨੇ ਬਾਈ ਜੀ, ਕਰਦਾ ਨੇ।
ਠੀਕ ਹੈ ਜੀ, ਅਸੀਂ ਫਿਰ ਚੱਲ ਕੱਲ੍ਹ ਨੂੰ ਫਿਰ ਦੇਖਦੇ ਹਾਂ ਜੀ, ਤੁਸੀਂ ਦੇਖੋ ਕੀ ਕਾਰਵਾਈ ਕਰਦੇ ਹੋ।
ਹਾਂ, ਨਾ ਨਾ ਕਰਦੇ ਜੀ, ਕਰਦੇ ਕਰਦੇ
ਠੀਕ ਹੈ,
ਕਰਦੇ।
ਠੀਕ ਹੈ ਜੀ। ਕਿਹੜਾ ਇੱਕ ਵਾਰੀ ਇਹਨਾਂ ਨੂੰ ਕਹਿਤਾ ਜੀ, ਦੇਖੋ ਸਾਡਾ ਕਹਿਣ ਦਾ ਸੀ ਅਲਟੀਮੇਟ ਦੇਤਾ। ਇਹ ਤੋਂ ਬਾਅਦ ਜੇ ਕੋਈ ਇਹ ਨਹੀਂ ਉਹ ਕਰਨਗੇ, ਅਸੀਂ ਸਾਰਾ ਨਗਰ ਇੱਥੇ ਆ ਕੇ ਬੈਠਾਂਗੇ ਗੇਟ ਤੇ, ਸਾਰਾ ਕੰਮ ਬੰਦ ਕਰਾਵਾਂਗੇ ਇਹਨਾਂ ਦਾ। ਕੋਈ ਉਹ ਨਹੀਂ ਕਰਨ ਦਿੰਦੇ। ਦੇਖੋ ਇਹਨਾਂ ਨੇ ਕਿੰਨੀ ਪਰੇਸ਼ਾਨੀ ਕੀਤੀ ਹੈ। ਦਵਾਈ ਇਹ ਹੁਣ ਧਰਨ ਲੱਗੇ ਨੇ। ਸਾਰਾ ਸੀ ਇਹਨਾਂ ਅੱਗੇ ਬਰਸਾਤੀ ਮੌਸਮ ਟੱਪ ਗਿਆ, ਉਦੋਂ ਪਹਿਲਾਂ ਇਹਨਾਂ ਦਾ ਹੱਕ ਬਣਦਾ ਸੀਗਾ ਵੀ ਇਸ ਦਾ ਇੰਤਜ਼ਾਮ ਕੀਤਾ ਜਾਵੇ। ਸੁਸਰੀ ਹਰ ਇੱਕ ਹੀ ਸਾਂਭਦਾ ਹੈ। ਦੇਖੋ ਕਿਸਾਨ ਆ, ਸਾਰੇ ਨਹੀਂ ਸਾਂਭਦੇ, ਕਣਕਾਂ 'ਚ ਦਵਾਈਆਂ ਰੱਖਦੇ ਨੇ, ਹੋਰ ਕਰਦੇ ਨੇ। ਇਹ ਤਾਂ ਸਾਰਾ ਸਰਕਾਰੀ ਦਵਾਈ ਬੂਟੀ ਬੰਦੇ ਆ, ਇਸੇ ਕੰਮ ਤੇ ਡਿਊਟੀ ਹੈ, ਇਹੀ ਨਹੀਂ ਸੰਭਾਲ ਕਰ ਸਕਦੇ।
ਇਹਨਾਂ ਦੀ ਤਾਂ ਡਿਊਟੀ ਨਾਲੇ ਪੱਕੇ ਇਸੇ ਕੰਮ ਤੇ, ਹੋਰ ਤਾਂ ਕੰਮ ਨਹੀਂ, ਆਪਾਂ ਤਾਂ ਸੌ ਕੰਮ ਕਰਨੇ ਨੇ।
ਇਹ ਗਵਰਨਮੈਂਟ ਨੂੰ ਵੀ ਸਮਾਂ ਦੀ ਇਹ ਘਾਟਾ ਪਾ ਰਹੇ ਨੇ, ਉਹਨਾਂ ਨੂੰ ਫਾਇਦਾ ਕਰਨ ਦੀ ਬਜਾਏ ਘਾਟਾ ਪਾ ਰਹੇ ਨੇ।
ਹਾਂ,
ਦੇਖੋ ਆ ਤੁਹਾਡੇ ਸਾਹਮਣੇ ਹੈ ਜੀ, ਕਿੰਨੀ ਉਹ ਹੋਈ ਪਈ ਆ, ਸੁਸਰੀ ਦਾ ਬੁਰਾ ਹਾਲ ਹੈ।
ਇਹਨਾਂ ਦੀ ਖਾਸ ਕਰਕੇ ਡਿਊਟੀ ਇਸ ਕੰਮ ਤੇ।
ਸਾਰਾ ਨਗਰ, ਸਾਰੇ ਬੱਚੇ ਅੱਡ ਤੰਗ ਨੇ ਜੀ, ਕੰਨਾਂ 'ਚ ਪੈਂਦੀ ਹੈ, ਅੱਖਾਂ 'ਚ ਪੈਂਦੀ ਹੈਗੀ। ਰਾਤ ਵੇਲੇ ਨੂੰ ਇੱਥੇ ਸ਼ਾਮ ਨੂੰ ਖਾਣਾ ਖਾਣਾ ਮੁਸ਼ਕਲ ਹੋਇਆ ਪਿਆ ਜੀ ਨਗਰ।
ਚਲੋ ਜੀ, ਦੇਖਦੇ ਹਾਂ ਫਿਰ ਕੀ ਕਰਦੇ ਨੇ ਹੁਣ।
ਹਾਂ ਹਾਂ ਜੀ, ਅੱਜ ਦਾ ਦਿਨ ਦੇਖਦੇ ਹਾਂ ਇਹ ਤੋਂ ਬਾਅਦ ਕੀ ਕਾਰਵਾਈ ਕਰਦੇ ਨੇ, ਨਹੀਂ ਉਸ ਤੋਂ ਬਾਅਦ ਉਹੋ ਜਿਹਾ ਸੰਘਰਸ਼ ਵਿੱਢਿਆ ਜਾਊਗਾ ਜੀ।
ਸੋ ਦੇਖਦੇ ਹਾਂ ਜੀ, ਕੁਛ ਫੋਨ ਤੇ ਗੱਲ ਹੋਈ ਆ ਮੁਲਾਜ਼ਮਾਂ ਨਾਲ, ਵਾਅਦਾ ਕੀਤਾ ਉਹਨਾਂ ਨੇ ਕੁਛ, ਦੇਖਦੇ ਹਾਂ ਕਿੰਨਾ ਕੁ ਵਾਅਦੇ ਤੇ ਪੂਰੇ ਉਤਰਦੇ ਨੇ। ਸੋ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।